ਆਓ ਅੱਜ ਤੁਹਾਨੂੰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਵਸਤਰਾਂ ਦੇ ਦਰਸ਼ਨ ਕਰਾਉਂਦੇ ਆ, ਗੁਰੂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਾਉਂਦੇ ਆ। ਦੋ ਰਾਤਾਂ ਤਿੰਨ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਪਿੰਡ ਵਿੱਚ ਰਹਿੰਦੇ ਆ। ਗੁਰੂ ਸਾਹਿਬ ਨੇ ਬਚਨ ਕੀਤਾ, ਪਿੰਡ ਵਾਲਿਓ, ਅੱਜ ਤੋਂ ਬਾਅਦ ਤੁਹਾਡੇ ਪਿੰਡ ਵਿੱਚ ਅੱਗ ਨਹੀਂ ਲੱਗੇਗੀ। ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਇਸ ਪਿੰਡ ਦੇ ਸੱਤ ਦਰਵਾਜ਼ੇ ਆ, ਸੱਤ ਰਸਤੇ ਇਸ ਪਿੰਡ ਨੂੰ ਲੱਗਦੇ ਆ। ਜਿਨ੍ਹਾਂ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਨਹੀਂ ਦਰਸ਼ਨ ਕੀਤੇ। ਆਓ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਆਪ ਜੀ ਵੇਖ ਰਹੇ ਹੋ Bhai Amarjit Singh Nawanshahrwale YouTube ਅਤੇ Facebook page. ਜਿਨ੍ਹਾਂ ਨੇ ਸਾਡਾ YouTube channel subscribe ਨਹੀਂ ਕੀਤਾ ਜਾਂ Facebook page follow ਨਹੀਂ ਕੀਤਾ, ਉਹ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਇਸ ਚੈਨਲ ਤੇ ਹਰ ਰੋਜ਼ ਧਾਰਮਿਕ ਵੀਡੀਓ, ਕਥਾ ਕੀਰਤਨ ਦੀਆਂ ਵੀਡੀਓ ਅਤੇ ਗੁਰੂ ਧਾਮਾਂ ਦੇ ਦਰਸ਼ਨ ਆਪਾਂ ਸੰਗਤ ਨੂੰ ਕਰਾਉਂਦੇ ਹਾਂ। ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਚਰਨ ਪਾਏ ਆ। ਅਸੀਂ ਖੜ੍ਹੇ ਹਾਂ ਜੀ ਪਿੰਡ ਬਿਲਗਾ ਵਿੱਚ। ਬਿਲਗਾ ਪਿੰਡ ਜਲੰਧਰ ਦਾ ਬਹੁਤ ਹੀ ਵੱਡਾ ਪਿੰਡ ਹੈ। ਨੂਰ ਮਹਿਲ ਦੇ ਬਿਲਕੁਲ ਹੀ ਨਾਲ ਇਹ ਪਾਵਨ ਪਵਿੱਤਰ ਅਸਥਾਨ ਆ ਜੀ ਪਿੰਡ ਬਿਲਗੇ ਵਿੱਚ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਮੌ ਸਾਹਿਬ ਜਾ ਰਹੇ ਸੀ ਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਗੁਰੂ ਸਾਹਿਬ ਰੁਕਦੇ ਆ। ਗੁਰੂ ਸਾਹਿਬ ਦੀ ਯਾਦ ਵਿੱਚ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਆਪਾਂ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਾਉਂਦੇ ਹਾਂ, ਕਿਉਂਕਿ ਇਸ ਪਾਵਨ ਪਵਿੱਤਰ ਅਸਥਾਨ ਤੇ ਸਤਿਗੁਰੂ ਜੀ ਦੀਆਂ ਬਹੁਤ ਹੀ ਪਵਿੱਤਰ ਨਿਸ਼ਾਨੀਆਂ ਪਈਆਂ ਹੋਈਆਂ, ਗੁਰੂ ਸਾਹਿਬ ਜੀ ਦੇ ਬਸਤਰ ਪਏ ਹੋਏ ਆ, ਜਿਨ੍ਹਾਂ ਬਸਤਰਾਂ ਨੂੰ ਵੇਖ ਕੇ ਸਿੱਖਾਂ ਦੇ ਮਨ ਵਿੱਚ ਹੋਰ ਭਾਵਨਾ, ਹੋਰ ਸ਼ਰਧਾ ਗੁਰੂ ਪ੍ਰਤੀ ਪੈਦਾ ਹੁੰਦੀ ਆ। ਤੇ ਇੱਥੋਂ ਦਾ ਇੱਕ ਹੋਰ ਹੀ ਵਿਲੱਖਣ ਇਤਿਹਾਸ ਜੁੜਿਆ ਹੋਇਆ, ਉਹ ਵੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ। ਸਾਹਮਣੇ ਆਪ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਰਹੇ ਹੋ। ਬਿਲਗੇ ਪਿੰਡ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੋ ਰਾਤਾਂ ਤੇ ਤਿੰਨ ਦਿਨ ਰਹਿੰਦੇ ਆ। ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਬਰਾਤ ਸਮੇਤ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੇ ਆ, ਉਸ ਸਮੇਂ ਬਿਲਗੇ ਵਿੱਚ ਸਿਰਫ ਸੱਤ ਕੁੱਲੀਆਂ ਸੀ, ਭਾਵ ਸੱਤ ਘਰ ਸੀਗੇ। ਉਹਨਾਂ ਸੱਤ ਘਰਾਂ ਵਾਲਿਆਂ ਨੇ, ਸੱਤ ਕੁੱਲੀਆਂ ਵਾਲਿਆਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਤਨੋਂ ਮਨੋਂ ਧਨੋਂ ਬਹੁਤ ਹੀ ਸੇਵਾ ਕੀਤੀ। ਬੜੀ ਸ਼ਰਧਾ ਦੇ ਨਾਲ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੋਏ ਤੇ ਗੁਰੂ ਜੀ ਨੇ ਵਰ ਦਿੱਤਾ ਪਿੰਡ ਵਾਲਿਓ, ਤੁਹਾਡਾ ਪਿੰਡ ਬਹੁਤ ਵਧੇ ਫੁੱਲੇਗਾ। ਤੁਹਾਡੇ ਪਿੰਡ ਦੀਆਂ ਸੱਤ ਕੁੱਲੀਆਂ ਨਹੀਂ ਰਹਿਣਗੀਆਂ, ਤੁਹਾਡੇ ਪਿੰਡ ਨੂੰ ਹੁਣ ਸੱਤ ਦਰਵਾਜ਼ੇ ਲੱਗਿਆ ਕਰਨਗੇ, ਤੁਹਾਡਾ ਪਿੰਡ ਘੁੱਗ ਵਸਦਾ ਰਹੇਗਾ। ਸੰਗਤ ਜੀ, ਜੋ ਸਾਹਮਣੇ ਆਪ ਜੀ ਇਹ ਖੂਹੀ ਦੇ ਦਰਸ਼ਨ ਕਰ ਰਹੇ ਹੋ, ਇਸ ਖੂਹੀ ਦੇ ਜਲ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਇਸ਼ਨਾਨ ਕੀਤਾ ਸੀਗਾ। ਇੱਥੋਂ ਹੀ ਗੁਰੂ ਸਾਹਿਬ ਨੇ ਜਲ ਛਕਿਆ ਸੀ। ਆਓ ਹੁਣ ਤੁਹਾਨੂੰ ਉਸ ਪਾਵਨ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕਰਾਉਨੇ ਆ, ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਮੌ ਸਾਹਿਬ ਦੀ ਧਰਤੀ ਨੂੰ ਚਾਲੇ ਪਾਉਣ ਲੱਗੇ ਸੀ। ਗੁਰੂ ਸਾਹਿਬ ਨੇ ਇਸ਼ਨਾਨ ਪਾਣੀ ਕਰਕੇ ਜਦੋਂ ਨਵੇਂ ਵਸਤਰ ਪਾਉਣੇ ਸੀ ਤੇ ਆਪਣੇ ਪਹਿਲੇ ਵਸਤਰ ਗੁਰੂ ਸਾਹਿਬ ਜੀਆਂ ਨੇ ਇਸ ਪਿੰਡ ਵਾਲਿਆਂ ਨੂੰ ਨਿਸ਼ਾਨੀ ਵਜੋਂ ਦੇ ਦਿੱਤੇ ਸੀਗੇ। ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ। ਗੁਰੂ ਜੀ ਦੇ ਵਸਤਰ ਆਪ ਜੀ ਸਾਹਮਣੇ ਵੇਖ ਰਹੇ ਹੋ, ਉਹ ਪਾਵਨ ਪਵਿੱਤਰ ਚੋਲਾ ਸਾਹਿਬ, ਗੁਰੂ ਸਾਹਿਬ ਦਾ ਪਜਾਮਾ, ਹਜੂਰੀਆ, ਰੁਮਾਲ, ਬਟੂਆ, ਦੁਸ਼ਾਲਾ, ਚੰਦਨ ਦੀ ਚੌਂਕੀ ਤੇ ਗੁਰੂ ਸਾਹਿਬ ਜੀ ਦੇ ਹੱਥ ਦਾ ਸਿਮਰਨ, ਗੁਰੂ ਜੀ ਦੀ ਸੇਲੀ ਟੋਪੀ। ਆ ਵੇਖੋ, ਆਪ ਜੀ ਸਾਰੀਆਂ ਨਿਸ਼ਾਨੀਆਂ ਦੇ ਦਰਸ਼ਨ ਕਰ ਰਹੇ ਹੋ। ਤੇ ਇੱਥੇ ਮੈਂ ਇੱਕ ਬੇਨਤੀ ਹੋਰ ਕਰਕੇ ਜਾਵਾਂ, ਕਈ ਵਾਰ ਸਾਡੇ ਮਨ ਵਿੱਚ ਹੁੰਦਾ ਵੀ ਸਿਮਰਨ ਕਰਨ ਦੇ ਨਾਲ ਕੀ ਹੁੰਦਾ ਆ, ਸਿਮਰਨਾ ਨਹੀਂ ਫੜਨਾ ਚਾਹੀਦਾ। ਪਰ ਵੇਖੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸਿਮਰਨਾ ਹੱਥ ਵਿੱਚ ਜੋ ਮਹਾਰਾਜ ਸੱਚੇ ਪਾਤਸ਼ਾਹ ਫੜਦੇ ਸਨ, ਉਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰੂ ਸਾਹਿਬ ਸਾਨੂੰ ਸਮਝਾਉਣ ਦੀ ਖਾਤਰ ਆਪਣੇ ਹੱਥ ਵਿੱਚ ਸਿਮਰਨਾ ਫੜ ਕੇ ਸਾਡੇ ਵਾਸਤੇ ਕਰਦੇ ਸਨ ਵੀ ਸਿੱਖਾ, ਜੇ ਮੈਂ ਸਿਮਰਨ ਕਰਦਾ ਤੇ ਤੂੰ ਵੀ ਕਰਿਆ ਕਰ। ਬਾਣੀ ਵਿੱਚ ਭੱਟਾਂ ਨੇ ਤਾਂ ਹੀ ਆਖਿਆ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਦੇਵ ਮਹਾਰਾਜ ਦਾ ਜਿਨ੍ਹਾਂ ਨੇ ਨਾਮ ਜਪਿਆ, ਪ੍ਰਮਾਤਮਾ ਦਾ ਜਿਨ੍ਹਾਂ ਨੇ ਨਾਮ ਜਪਿਆ, ਪ੍ਰਮਾਤਮਾ ਉਹਨਾਂ ਨੂੰ ਸੰਕਟਾਂ ਵਿੱਚ ਨਹੀਂ ਪੈਣ ਦਿੰਦਾ, ਉਹਨਾਂ ਨੂੰ ਦੁੱਖਾਂ ਚੋਂ ਕੱਢ ਲੈਂਦਾ। ਇਸ ਕਰਕੇ ਸਾਨੂੰ ਵੀ ਸਿਮਰਨ ਕਰਨਾ ਚਾਹੀਦਾ। ਗੁਰੂ ਸਾਹਿਬ ਨੇ ਸਾਨੂੰ ਸਮਝਾਉਣ ਦੀ ਖਾਤਰ ਇਹ ਸਿਮਰਨਾ ਆਪਣੇ ਹੱਥ ਵਿੱਚ ਫੜਿਆ ਹੋਇਆ ਸੀਗਾ। ਤੇ ਸੰਗਤ ਜੀ, ਤੁਸੀਂ ਵੀ ਨਾਮ ਜਪਿਆ ਕਰੋ। ਆਹ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਪਾਵਨ ਪਵਿੱਤਰ ਨਿਸ਼ਾਨੀਆਂ ਦੇ। ਜੋ ਆਪ ਜੀ ਗੁਰੂ ਸਾਹਿਬ ਜੀ ਦੀਆਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਆ, ਉਹਨਾਂ ਨਿਸ਼ਾਨੀਆਂ ਦਾ ਇਤਿਹਾਸ ਆ ਸਾਹਮਣੇ ਦੀਵਾਰ ਤੇ ਸਾਰਾ ਲਿਖਿਆ ਹੋਇਆ ਆ। ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਇਓ ਤੇ ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਜਿਨ੍ਹਾਂ ਨੇ ਦਰਸ਼ਨ ਕੀਤੇ ਆ। ਉੱਪਰ ਗੈਲਰੀ ਵਿੱਚ ਬਹੁਤ ਸੋਹਣੀਆਂ ਤਸਵੀਰਾਂ ਲਾਈਆਂ ਹੋਈਆਂ, ਜਿਨ੍ਹਾਂ ਤਸਵੀਰਾਂ ਵੱਲ ਵੇਖ ਕੇ ਅਸੀਂ ਸਿੱਖ ਕੌਮ ਦੇ ਉਹਨਾਂ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ, ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਬਹੁਤ ਸੋਹਣੀਆਂ ਤਸਵੀਰਾਂ ਲਾਈਆਂ ਹੋਈਆਂ। ਇਹ ਤੁਸੀਂ ਦਰਸ਼ਨ ਕੀਤੇ ਆ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਸ ਪਾਵਨ ਪਵਿੱਤਰ ਅਸਥਾਨ ਤੇ ਰੁਕਦੇ ਆ ਤੇ ਇੱਥੇ ਹੀ ਗੁਰੂ ਸਾਹਿਬ ਜੀਆਂ ਨੇ ਆਪਣੀਆਂ ਪਵਿੱਤਰ ਨਿਸ਼ਾਨੀਆਂ ਤੇ ਇਸ ਪਰਿਵਾਰ ਵਾਲਿਆਂ ਨੂੰ ਦਿੱਤੀਆਂ ਸੀ। ਆਓ ਤੁਹਾਨੂੰ ਹੁਣ ਇੱਥੋਂ ਅੱਗੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਉਹ ਵੀ ਗੁਰਦੁਆਰਾ ਸਾਹਿਬ ਪਿੰਡ ਬਿਲਗਾ ਦੇ ਵਿੱਚ ਹੀ ਪਾਵਨ ਪਵਿੱਤਰ ਅਸਥਾਨ ਬਣਿਆ ਹੋਇਆ ਆ। ਆਓ ਉਸ ਗੁਰਦੁਆਰਾ ਸਾਹਿਬ ਵੱਲ ਆਪਾਂ ਚੱਲਦੇ ਹਾਂ। ਇੱਥੋਂ ਦਾ ਇੱਕ ਹੋਰ ਬਹੁਤ ਹੀ ਵਡਮੁੱਲਾ ਇਤਿਹਾਸ ਆ। ਕਹਿੰਦੇ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਤੁਹਾਡਾ ਪਿੰਡ ਸੱਤ ਦਰਵਾਜ਼ਿਆਂ ਵਿੱਚ ਵਧੇ ਫੁੱਲੇਗਾ, ਤੁਹਾਡਾ ਪਿੰਡ ਘੁੱਗ ਵਸੇਗਾ, ਤੇ ਪਿੰਡ ਵਾਲਿਆਂ ਨੇ ਆਖਿਆ, ਮਹਾਰਾਜ, ਸਾਡੀਆਂ ਸੱਤ ਕੁੱਲੀਆਂ, ਸੱਤ ਪਰਿਵਾਰ ਰਹਿੰਦੇ ਆ, ਆਏ ਸਾਲ ਸਾਡੇ ਪਿੰਡ ਵਿੱਚ ਅੱਗ ਲੱਗ ਜਾਂਦੀ ਆ, ਮਹਾਰਾਜ ਕਰੋ ਕਿਰਪਾ, ਸਾਡੇ ਪਿੰਡ ਵਿੱਚ ਅੱਗ ਨਾ ਲੱਗਿਆ ਕਰੇ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਨੇਤਰ ਬੰਦ ਕਰਕੇ ਜਦੋਂ ਵੇਖਿਆ ਤੇ ਗੁਰੂ ਸਾਹਿਬ ਨੇ ਨੇਤਰ ਖੋਲ੍ਹ ਕੇ ਆਖਿਆ, ਪਿੰਡ ਵਾਲਿਓ, ਤੁਹਾਡੇ ਪਿੰਡ ਵਿੱਚ ਇਸ ਕਰਕੇ ਅੱਗ ਲੱਗਦੀ ਆ, ਤੁਸੀਂ ਕਿਸੇ ਮਹਾਤਮਾ ਦੀ ਸੇਵਾ ਨਹੀਂ ਕੀਤੀ। ਤੁਹਾਡੇ ਪਿੰਡ ਵਿੱਚ ਕੋਈ ਮਹਾਤਮਾ ਆਇਆ ਸੀ, ਉਹਨੇ ਬਚਨ ਕਰ ਦਿੱਤਾ, ਜਾਓ ਤੁਹਾਡੇ ਪਿੰਡ ਵਿੱਚ ਅੱਗ ਲੱਗਿਆ ਕਰੇਗੀ। ਉਸ ਦਿਨ ਤੋਂ ਬਾਅਦ ਆਏ ਸਾਲ ਤੁਹਾਡੇ ਪਿੰਡ ਵਿੱਚ ਅੱਗ ਲੱਗਦੀ ਆ। ਤੇ ਗੁਰੂ ਸਾਹਿਬ ਨੇ ਫਿਰ ਬਚਨ ਕੀਤਾ, ਅਸੀਂ ਸਾਧੂ ਦੇ ਬਚਨ ਨੂੰ ਮੋੜ ਤਾਂ ਨਹੀਂ ਸਕਦੇ, ਪਰ ਇੰਨਾ ਜ਼ਰੂਰ ਕਹਿ ਦਿੰਦੇ ਹਾਂ, ਤੁਹਾਡੇ ਪਿੰਡ ਵਿੱਚ ਅੱਗ ਜ਼ਰੂਰ ਲੱਗਿਆ ਕਰੇਗੀ, ਪਰ ਤੁਹਾਡੀਆਂ ਸੱਤ ਕੁੱਲੀਆਂ ਨੂੰ ਨੁਕਸਾਨ ਨਹੀਂ ਕਰੇਗੀ, ਤੁਹਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੁਣ ਕਰਿਆ ਕਰੇਗੀ। ਸੰਗਤ ਜੀ, ਕਹਿੰਦੇ ਆਏ ਸਾਲ ਅੱਜ ਵੀ ਇਸ ਪਿੰਡ ਵਿੱਚ ਅੱਗ ਲੱਗਦੀ ਆ, ਪਰ ਪਿੰਡ ਦਾ ਕੋਈ ਨੁਕਸਾਨ ਨਹੀਂ ਹੁੰਦਾ। ਆਓ ਅਸੀਂ ਹੁਣ ਪਹੁੰਚ ਚੁੱਕੇ ਹਾਂ ਇਤਿਹਾਸਕ ਗੁਰਦੁਆਰਾ ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਸ ਦਾ ਨਾਮ ਹੈ ਪਿੱਪਲੀ ਸਾਹਿਬ। ਆਪ ਜੀ ਸਾਹਮਣੇ ਗੁਰੂ ਸਾਹਿਬ ਦੇ ਸੋਹਣੇ ਦਰਬਾਰ ਦੇ ਦਰਸ਼ਨ ਕਰ ਰਹੇ ਹੋ। ਅਸੀਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦਰਸ਼ਨ ਕੀਤੇ ਆ। ਵੇਖੋ ਕਿਵੇਂ ਗੁਰੂ ਸਾਹਿਬ ਜੀ ਦਾ ਚੰਦੋਆ ਸਾਹਿਬ ਘੁੰਮ ਰਿਹਾ, ਗੁਰੂ ਜੀ ਦਾ ਸੋਹਣਾ ਦਰਬਾਰ ਕਿੰਨਾ ਸਜ ਰਿਹਾ ਹੈ। ਜੇ ਤੁਸੀਂ ਇਸ ਤਰ੍ਹਾਂ ਚੰਦੋਆ ਸਾਹਿਬ ਘੁੰਮਦਾ ਕਿਤੇ ਦਰਸ਼ਨ ਕੀਤੇ ਆ ਤੇ ਜ਼ਰੂਰ ਲਿਖਿਓ, ਪਰ ਅਸੀਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਚੰਦੋਆ ਸਾਹਿਬ ਘੁੰਮ ਰਿਹਾ ਵੇਖਿਆ, ਬਹੁਤ ਖੁਸ਼ੀ ਹੋਈ ਮਨ ਨੂੰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਪਾਵਨ ਪਵਿੱਤਰ ਅਸਥਾਨ ਤੇ ਪਹਿਲਾਂ ਆ ਕੇ ਰੁਕੇ ਸੀ ਤੇ ਫਿਰ ਗੁਰੂ ਸਾਹਿਬ ਪਿੰਡ ਵਿੱਚ ਗਏ ਸੀਗੇ। ਤੇ ਸੰਗਤ ਜੀ, ਇੱਥੇ ਗੁਰੂ ਸਾਹਿਬ ਨੇ ਕਹਿੰਦੇ ਦਾਤਣ ਕੀਤੀ ਤੇ ਦਾਤਣ ਕਰਕੇ ਗੁਰੂ ਸਾਹਿਬ ਨੇ ਗੱਡ ਦਿੱਤੀ ਸੀ। ਉਸ ਸਮੇਂ ਟਾਹਲੀ ਦਾ ਰੁੱਖ ਸੀਗਾ, ਟਾਹਲੀ ਦਾ ਰੁੱਖ ਬਹੁਤ ਵਧਿਆ ਫੁੱਲਿਆ, ਪਰ ਅੱਜ ਉਹ ਟਾਹਲੀ ਦਾ ਰੁੱਖ ਤਾਂ ਨਹੀਂ ਹੈ, ਪਰ ਉਹ ਰੁੱਖ ਦੀ ਜਗ੍ਹਾ ਪਿੱਪਲ ਦਾ ਰੁੱਖ ਆ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਤੇ ਇੱਧਰ ਸਾਹਮਣੇ ਉਹ ਪਿੱਪਲ ਦਾ ਰੁੱਖ ਆ, ਤੇ ਜਿਸ ਤੋਂ ਇਹਦਾ ਨਾਮ ਪਿੱਪਲੀ ਸਾਹਿਬ ਪੈ ਗਿਆ। ਅੱਜ ਇਹ ਦੋ ਰੁੱਖ ਇਕੱਠੇ ਹਨ, ਪਿੱਪਲ ਦਾ ਰੁੱਖ ਵੀ ਤੇ ਬੋਹੜ ਦਾ ਰੁੱਖ ਵੀ। ਸਾਹਮਣੇ ਆਪ ਜੀ ਇਤਿਹਾਸ ਲਿਖਿਆ ਵੇਖ ਸਕਦੇ ਹੋ, ਪੜ੍ਹ ਸਕਦੇ ਹੋ। ਇਹ ਤੁਸੀਂ ਦਰਸ਼ਨ ਕੀਤੇ ਆ ਪਿੰਡ ਬਿਲਗਾ ਦੇ ਦੋ ਗੁਰਦੁਆਰਾ ਸਾਹਿਬ ਦੇ। ਤੁਹਾਨੂੰ ਬਲੌਗ ਕਿਵੇਂ ਦਾ ਲੱਗਾ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।